ਸ਼ਰਾਬ ਨਾ ਪੀਣ ਵਾਲਿਆਂ ਦੇ ਵਿੱਚ ਵੀ ਵੱਧ ਰਿਹਾ ਹੈ ਲੀਵਰ ਦਾ ਕੈਂਸਰ। ਜਾਣੋ ਖਤਰੇ ਦੇ ਵਿੱਚ ਕਿਹੜੇ-ਕਿਹੜੇ ਲੋਕ ਸ਼ਾਮਿਲ ਹੁੰਦੇ ਨੇ। ਮਾਹਿਰਾਂ ਦੇ ਵੱਲੋਂ ਕੀਤੇ ਗਏ ਨੇ ਹੈਰਾਨੀਜਨਕ ਖੁਲਾਸੇ। ਤੁਸੀਂ ਇਹ ਤਾਂ ਜ਼ਰੂਰ ਸੁਣਿਆ ਹੋਵੇਗਾ ਕਿ ਜ਼ਿਆਦਾ ਸ਼ਰਾਬ ਪੀਣ ਦੇ ਨਾਲ, ਜ਼ਿਆਦਾ ਉਸਦਾ ਸੇਵਨ ਕਰਨ ਦੇ ਨਾਲ ਲੀਵਰ ਖਰਾਬ ਹੋ ਜਾਂਦਾ ਹੈ। ਪਰ ਕੀ ਇਸ ਦੇ ਨਾਲ ਇਹ ਤੁਸੀਂ ਸੁਣਿਆ ਹੈਗਾ ਕਿ ਜ਼ਿਆਦਾ ਸ਼ਰਾਬ ਦਾ ਸੇਵਨ ਕਰਨ ਦੇ ਨਾਲ ਲੀਵਰ ਦਾ ਕੈਂਸਰ ਵੀ ਹੋ ਸਕਦਾ ਹੈ? ਇਹ ਬਿਲਕੁਲ ਕੀ ਸੱਚਾਈ ਹੈਗੀ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ, ਤਾਂ ਇਹ ਐਂਡ ਤੱਕ ਵੀਡੀਓ ਤੁਸੀਂ ਜ਼ਰੂਰ ਦੇਖਿਓ। ਦਰਅਸਲ ਤੁਸੀਂ ਅਕਸਰ ਸੁਣਿਆ ਹੋਵੇਗਾ ਕਿ ਸ਼ਰਾਬ ਪੀਣ ਦੇ ਨਾਲ ਲੀਵਰ ਨੂੰ ਨੁਕਸਾਨ ਹੁੰਦਾ ਹੈ ਅਤੇ ਇਹ ਗੱਲ ਕਾਫੀ ਹੱਦ ਤੱਕ ਸੱਚ ਵੀ ਹੁੰਦੀ ਹੈ। ਹਾਲਾਂਕਿ ਫੈਟੀ ਲੀਵਰ ਦੇ ਨਾਲ ਨਾਲ ਲੀਵਰ ਦਾ ਕੈਂਸਰ ਵੀ ਅਕਸਰ ਬਜ਼ੁਰਗਾਂ ਜਾਂ ਫਿਰ ਬਹੁਤ ਜ਼ਿਆਦਾ ਸ਼ਰਾਬ ਪੀਣ ਵਾਲਿਆਂ ਦੇ ਨਾਲ ਜੁੜਿਆ ਹੁੰਦਾ ਹੈ। ਪਰ ਹੁਣ ਡਾਕਟਰਾਂ ਨੇ ਵੱਡੀ ਚੇਤਾਵਨੀ ਦਿੱਤੀ ਹੈ ਕਿ ਇਹ ਬਿਮਾਰੀ ਨੌਜਵਾਨਾਂ ਦੇ ਵਿੱਚ ਵੀ ਤੇਜ਼ੀ ਦੇ ਨਾਲ ਵੱਧ ਰਹੀ ਹੈ, ਖਾਸ ਕਰਕੇ ਉਹਨਾਂ ਲੋਕਾਂ ਦੇ ਵਿੱਚ ਜੋ ਸ਼ਰਾਬ ਨਹੀਂ ਪੀਂਦੇ। ਦਰਅਸਲ ਹਾਲ ਹੀ ਦੇ ਵਿੱਚ ਕੈਂਸਰ ਡਾਕਟਰ ਸੂਤਰਾਂ ਦੇ ਮੁਤਾਬਕ ਜੋ ਡਾਕਟਰ ਨੇ, ਡਾਕਟਰ ਸੰਕੇਤ ਮਹਿਤਾ ਨੇ ਇੱਕ Instagram ਪੋਸਟ ਦੇ ਵਿੱਚ ਲਿਖਿਆ ਹੈਗਾ ਕਿ ਸ਼ਰਾਬ ਪੀਣ ਵਾਲੇ, ਕੀ ਤੁਸੀਂ ਜਾਣਦੇ ਹੋ ਕਿ ਨੌਜਵਾਨਾਂ ਦੇ ਵਿੱਚ ਲੀਵਰ ਦਾ ਕੈਂਸਰ ਵੱਧ ਰਿਹਾ, ਉਹਨਾਂ ਲੋਕਾਂ ਦੇ ਵਿੱਚ ਵੀ ਜੋ ਸ਼ਰਾਬ ਨਹੀਂ ਪੀਂਦੇ? ਤਾਂ ਡਾਕਟਰ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਵਿਸ਼ਵ ਸਿਹਤ ਸੰਗਠਨ ਦੇ ਅਨੁਸਾਰ 1990 ਤੋਂ ਬਾਅਦ ਜਿਗਰ ਦੇ ਕੈਂਸਰ ਦੇ ਮਾਮਲੇ ਦੁੱਗਣੇ ਹੋ ਗਏ ਨੇ। ਹਾਲਾਂਕਿ ਬਹੁਤ ਸਾਰੇ ਮਾਮਲੇ ਵਾਇਰਸ ਹੈਪੇਟਾਈਟਸ ਦੇ ਨਾਲ ਸੰਬੰਧਿਤ ਨੇ, ਪਰ ਲਗਭਗ 16% ਅਜਿਹੇ ਨੇ ਜਿਨ੍ਹਾਂ ਦਾ ਕਾਰਨ ਅਣਜਾਣ ਹੈ। ਅਕਸਰ ਇਹ ਗੈਰ ਅਲਕੋਹਲ, ਜੋ ਕਿ ਅਲਕੋਹਲਿਕ ਫੈਟੀ ਲੀਵਰ ਨੇ। ਤਾਂ ਇਕੱਲੇ ਭਾਰਤ ਦੇ ਵਿੱਚ ਦੱਸ ਦਈਏ ਕਿ 16.32% ਬਾਲਗਾਂ ਨੂੰ, ਯਾਨੀ ਕਿ 16 ਤੋਂ ਲੈ ਕੇ 32% ਬਾਲਗਾਂ ਨੂੰ ਪ੍ਰਭਾਵਿਤ ਕਰਦਾ ਹੈ, ਜੋ ਕਿ ਲਗਭਗ 12 ਕਰੋੜ ਦੇ ਬਰਾਬਰ ਹੈ। ਵਿਸ਼ਵ ਪੱਧਰ ਦੇ ਉੱਤੇ ਦੱਸ ਦਈਏ ਕਿ 15 ਸਾਲ ਤੋਂ ਲੈ ਕੇ 39 ਸਾਲ ਦੀ ਉਮਰ ਦੇ ਲੋਕਾਂ ਦੇ ਵਿੱਚ ਤੇ ਦੱਸ ਦਈਏ ਕਿ ਬਹੁਤ ਸਾਰੇ ਲੋਕ ਸ਼ਾਮਿਲ ਹੁੰਦੇ ਨੇ। ਇਸ ਦਾ ਕਾਰਨ ਕੀ ਹੈਗਾ? ਤਾਂ ਇਸ ਦਾ ਮੁੱਖ ਕਾਰਨ ਬੈਠਣ ਵਾਲੀ ਜੀਵਨ ਸ਼ੈਲੀ ਹੈ, ਮੈਟਾਬੋਲਿਕ ਕਾਰਕ, ਜ਼ਿਆਦਾ ਖਾਣਾ, ਤਣਾਅ, ਸ਼ੂਗਰ ਅਤੇ ਮੋਟਾਪਾ। ਪਰ ਇਸ ਜੋਖਮ ਨੂੰ ਘਟਾਉਣ ਦੇ ਤਰੀਕੇ ਨੇ। ਜੇਕਰ ਤੁਹਾਡਾ ਫੈਟੀ ਲੀਵਰ ਹੈ ਤਾਂ ਤੁਹਾਡੇ ਲੀਵਰ ਦੀ ਨਿਯਮਿਤ ਤੌਰ ਦੇ ਉੱਤੇ ਜਾਂਚ ਕਰਵਾਓ, ਕਿਰਿਆਸ਼ੀਲ ਰਹੋ, ਸੰਤੁਲਿਤ ਖੁਰਾਕ ਖਾਓ, ਭਾਰ ਅਤੇ ਬਲੱਡ ਸ਼ੂਗਰ ਨੂੰ ਕੰਟਰੋਲ ਕਰੋ। ਥਕਾਵਟ, ਬੇਆਰਾਮੀ ਜਾਂ ਫਿਰ ਹਲਕਾ ਪੀਲੀਆ ਵਰਗੇ ਸ਼ੁਰੂਆਤੀ ਚੇਤਾਵਨੀ ਸੰਕੇਤਾਂ ਦੇ ਉੱਤੇ ਨਜ਼ਰ ਰੱਖੋ। ਡਾਕਟਰ ਦੇ ਵੱਲੋਂ ਇਹ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਯਾਦ ਰੱਖੋ ਕਿ ਜਿਗਰ ਦਾ ਕੈਂਸਰ ਸ਼ਰਾਬ ਨਾ ਪੀਣ ਵਾਲਿਆਂ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ ਅਤੇ ਜਲਦੀ ਪਤਾ ਲਗਾਉਣ ਦੇ ਨਾਲ ਜਾਨਾਂ ਬਚ ਸਕਦੀਆਂ ਨੇ, ਤੇ ਆਪਣੇ ਨੇੜਲੇ ਡਾਕਟਰ ਦੇ ਕੋਲ ਜਾ ਕੇ ਆਪਣਾ ਚੈੱਕਅਪ ਇੱਕ ਵਾਰ ਜ਼ਰੂਰ ਕਰਵਾਇਓ। ਫਿਰ non alcoholic fatty liver disease ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਸਭ ਤੋਂ ਪਹਿਲਾਂ ਫੈਟੀ ਲੀਵਰ ਹੈ ਤਾਂ ਨਿਯਮਿਤ ਜਿਗਰ ਦੇ ਟੈਸਟ ਕਰਵਾਓ। ਹਫ਼ਤੇ ਦੇ ਵਿੱਚ ਘੱਟੋ ਘੱਟ 5 ਦਿਨ 3 ਮਿੰਟ ਕਸਰਤ ਕਰੋ। ਸੰਤੁਲਿਤ ਖੁਰਾਕ ਲਓ, ਜਿਸ ਦੇ ਵਿੱਚ ਸਬਜ਼ੀਆਂ, ਫਲ, ਜੋ ਕਿ ਸਾਬਤ ਅਨਾਜ ਅਤੇ ਪ੍ਰੋਟੀਨ ਸ਼ਾਮਲ ਹੁੰਦੇ ਨੇ।
ਤੇ ਮਿੱਠੇ ਪੀਣ ਵਾਲੇ ਪਦਾਰਥ, ਤਲੇ ਹੋਏ, ਪ੍ਰੋਸੈਸਡ ਭੋਜਨ ਬਿਲਕੁਲ ਘਟਾ ਦਿਓ। ਆਪਣੇ ਭਾਰ, ਬਲੱਡ ਸ਼ੂਗਰ ਅਤੇ ਕੋਲੇਸਟ੍ਰੋਲ ਨੂੰ ਕੰਟਰੋਲ ਕਰੋ। ਕਾਫੀ ਨੀਂਦ ਲਓ ਅਤੇ ਹਾਈਡਰੇਟ ਰਹੋ। ਤਾਂ ਇਹ ਚੀਜ਼ਾਂ ਨੇ ਤੁਸੀਂ ਯਾਦ ਰੱਖਣੀਆਂ ਨੇ। ਆਪਣੀ ਜਿਹੜੀ ਜੀਵਨ ਸ਼ੈਲੀ ਹੈ, ਉਹਦੇ ਵਿੱਚ ਜੇਕਰ ਤੁਸੀਂ ਅਪਣਾਓਗੇ ਤਾਂ ਤੁਹਾਨੂੰ ਲੀਵਰ ਦੀ ਕੋਈ ਸਮੱਸਿਆ ਨਹੀਂ ਹੋਵੇਗੀ। ਜੇਕਰ ਤੁਹਾਡਾ ਭਾਰ ਵੱਧ ਰਿਹਾ ਹੈਗਾ, ਤੁਸੀਂ ਆਪਣੇ ਡਾਕਟਰ ਕੋਲ ਜਾ ਕੇ ਆਪਣੇ ਲੀਵਰ ਦਾ ਇੱਕ ਵਾਰ ਚੈੱਕਅਪ ਜ਼ਰੂਰ ਕਰਵਾ ਲਿਓ।